ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਆਪਾਂ ਸਾਰੇ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਬੈਠਾ ਹੈ। ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਲ ਕਲ ਰਾਖੀ ਮੇਰੀ। ਉਹ 10 ਪਾਤਸ਼ਾਹੀਆਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੱਡਾ ਮਾਣ ਪਿਆਰ ਸਤਿਕਾਰ ਦਿੱਤਾ ਹੈ। ਸਾਰਿਆਂ ਨੇ ਗੁਰੂ ਨਾਨਕ ਸਾਹਿਬ ਨੂੰ ਯਾਦ ਕੀਤਾ ਹੈ। ਉਹਨਾਂ ਨੇ ਗਰੀਬਾਂ ਨੂੰ, ਅਮੀਰਾਂ ਨੂੰ, ਸਭਨਾਂ ਨੂੰ ਗਲੇ ਲਾ ਲਿਆ। ਕਲਗੀਧਰ ਪਾਤਸ਼ਾਹ ਨੇ ਰੰਗਰੇਟੇ ਗੁਰੂ ਕੇ ਬੇਟੇ ਆਖਿਆ ਆ, ਤੁਸੀਂ ਉਹਨਾਂ ਦੀ ਅੰਸ਼ ਬੰਸ ਹੋ, ਤਗੜੇ ਹੋ ਜਾਓ। ਬਾਬਾ ਦਰਸ਼ਨ ਸਿੰਘ ਤੁਹਾਡੀ ਲੜਾਈ ਲੜ ਰਿਹਾ ਹੈ। ਬੇਨਤੀ ਕਰਾਂਗਾ, ਬਾਬਾ ਜੀਵਨ ਸਿੰਘ ਦੀਆਂ ਲਾਡਲੀਆਂ ਫੌਜਾਂ, ਉਹ ਤੁਸੀਂ ਆਪੇ ਅੱਗੇ ਲੈ ਕੇ ਆਓ। ਜਿਸ ਤਰ੍ਹਾਂ ਤੁਸੀਂ ਜਰਨੈਲ ਲਾਏ, ਉਸ ਤਰ੍ਹਾਂ ਹੀ ਹੁਣ ਫੌਜਾਂ ਨੂੰ ਅੱਗੇ ਲਿਆਓ। ਸਤਿਗੁਰੂ ਜੀ ਆਪ ਸਮਝਾਓ, ਜਿਸ ਤਰ੍ਹਾਂ ਬਾਬਾ ਦਰਸ਼ਨ ਸਿੰਘ ਤੁਹਾਨੂੰ ਰੋਜ਼ ਹੀ ਪ੍ਰਚਾਰ ਕਰਦੇ ਨੇ, ਬਾਬਾ ਜੀ ਰੋਜ਼ ਹੀ ਤੁਹਾਨੂੰ ਬੁਲਾਉਂਦੇ ਨੇ, ਰੋਜ਼ ਹੀ ਸਮਾਗਮ ਕਰਦੇ ਨੇ, ਤੇ ਬਾਬਾ ਦਰਸ਼ਨ ਸਿੰਘ ਦੀਆਂ ਸਾਰੀਆਂ ਗੱਲਾਂ ਮੰਨਿਆ ਕਰੋ ਤੇ ਚੜ੍ਹਦੀ ਕਲਾ ਵਿੱਚ ਰਿਹਾ ਕਰੋ। ਮੈਂ ਬਾਬਾ ਦਰਸ਼ਨ ਸਿੰਘ ਨੂੰ ਬੇਨਤੀ ਕਰਾਂਗਾ, ਦਸ਼ਮੇਸ਼ ਤਰਨਾ ਦਲ ਬਾਬਾ ਮਹਾਂਵੀਰ ਸਿੰਘ, ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਗਰੀਬਾਂ ਨੂੰ 50-50 ਹਜ਼ਾਰ ਰੁਪਈਆ ਇਹਨਾਂ ਸਰਕਾਰਾਂ ਤੋਂ ਮੰਗ ਰੱਖੋ ਤੇ ਜਿਨ੍ਹਾਂ ਲਿਆ ਉਹਨਾਂ ਕੋਲੋਂ ਮਾਫ ਕਰਾਇਆ ਜਾਏ। ਇਹ ਹਰ ਕਿਸੇ ਨੂੰ ਇਹ ਮੰਗ ਜ਼ਰੂਰ ਰੱਖਣੀ ਚਾਹੀਦੀ ਹੈ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਰੱਖਣੀ ਹੈ, ਇਹ ਤੋਂ ਹੀ ਲੈਣਾ ਸਭ ਕੁਝ। ਹੁਣ ਬਾਬਾ ਜੀ ਤੁਹਾਡੇ ਵਿੱਚ ਬਿਰਾਜਮਾਨ ਆਣ ਬੈਠੇ ਨੇ। ਬਾਬਾ ਦਰਸ਼ਨ ਸਿੰਘ ਜੀ ਬੜੀ ਚੜ੍ਹਦੀ ਕਲਾ ਨਾਲ ਤੁਹਾਨੂੰ ਜੋੜਦੇ ਨੇ। ਅਸੀਂ ਨਾਲ ਨਾਲ ਜਾਂਦੇ ਪਿੰਡਾਂ ਪਿੰਡਾਂ 'ਚ, ਬੜੀ ਸੰਗਤ ਨੂੰ ਜੋੜਦੇ। ਜੁੜੋ, ਤਗੜੇ ਹੋ ਕੇ ਬਾਬੇ ਨਾਲ ਜੁੜੋ। ਤਿਆਰ ਬਰ ਤਿਆਰ ਹੀ ਆ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ, ਚੜ੍ਹਦੀ ਕਲਾ ਜੇ ਫਤਿਹ।
ਬੋਲੇ ਸੋ ਨਿਹਾਲ।
ਉਹ ਹੁਣ ਸਾਡੇ ਗੁਰਮੁਖ ਪਿਆਰੇ ਬੋਲਣਗੇ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਬਾਰੇ ਜਾਣਕਾਰੀ ਦੱਸਣਾ ਚਾਹੁੰਦਾ ਸੰਗਤਾਂ ਨੂੰ ਕਿ ਮੈਂ ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਸਰਬਜੀਤ ਹੈ, ਜੋ ਅੱਜ ਤੁਹਾਡੇ ਇਸ ਮੰਚ ਦੇ ਵਿੱਚ ਖੜੇ, ਸਮਾਗਮ ਵਿੱਚ ਖੜੇ ਆ। ਮੈਂ ਇਹ ਕਦੀ ਸੋਚਿਆ ਨਹੀਂ ਜ਼ਿੰਦਗੀ 'ਚ ਕਿ ਮੈਂ ਆਪਣੇ ਇਸ ਮੁਕਾਮ ਤੇ ਆਣ ਕੇ ਆਪਣੇ ਗਰੀਬ ਭੈਣ ਭਰਾਵਾਂ ਦੀ ਸੇਵਾ ਕਰ ਸਕਾਂ, ਕਿਉਂਕਿ ਮੈਂ ਜ਼ਿੰਦਗੀ 'ਚ ਬੜੀਆਂ ਪਾਰਟੀਆਂ ਵੇਖੀਆਂ, ਪਰ ਅੱਜ ਤੱਕ ਸਾਰੀਆਂ ਹੀ ਝੂਠੀਆਂ ਹੀ ਮਿਲਦੀਆਂ ਰਹੀਆਂ ਸੀ। ਅਸਲੀ ਪਲੇਟਫਾਰਮ ਜੋ ਮੈਨੂੰ ਅੱਜ ਮਿਲਿਆ ਮੇਰੇ ਮਹਾਂਪੁਰਸ਼ ਸੰਤ ਬਾਬਾ ਦਰਸ਼ਨ ਸਿੰਘ ਜੀ ਖਾਲਸਾ ਨਨਕਾਣਾ ਸਾਹਿਬ ਵਾਲੇ, ਮੇਰੇ ਦਿਲ ਨੂੰ ਇੰਨਾ ਚੈਨ ਸਕੂਨ ਹੈ ਨਾ ਕਿ ਮੈਂ ਰਾਤ ਦਿਨ ਸਿਰਫ ਸੰਗਤਾਂ ਦੀ ਸੇਵਾ ਲਈ ਲੱਗਾ ਰਹਿੰਦਾ ਹੈ। ਤੇ ਜੋ ਮੈਨੂੰ ਅੱਜ ਇੱਥੇ ਮਾਣ ਸਤਿਕਾਰ ਮਿਲਿਆ ਹੈ, ਮੈਂ ਕਾਫੀ ਟਾਈਮ ਤੋਂ ਮਹਾਂਪੁਰਸ਼ਾਂ ਦੇ ਨਾਲ ਉਹਨਾਂ ਦੇ ਬੱਚਿਆਂ ਵਾਂਗ ਹੀ ਆਪ ਸਮਝਦੇ ਨੇ ਸਾਨੂੰ, ਤੇ ਬਹੁਤ ਚੈਨ ਤੇ ਸਕੂਨ ਮਿਲਦਾ ਹੈ। ਮੈਂ ਜਿੰਨੀਆਂ ਵੀ ਸੰਗਤਾਂ ਰੰਗਰੇਟਾ ਟਾਈਗਰ ਫੋਰਸ ਦੀਆਂ ਨੇ, ਮੈਂ ਉਹਨਾਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਨਾ ਕਿ ਡਰਿਆ ਨਾ ਕਰੋ, ਝੁਕਿਆ ਨਾ ਕਰੋ, ਕਿਉਂਕਿ ਸਾਡੇ ਮਹਾਨ ਜਿਹੜੀਆਂ ਕਲਗੀਆਂ ਮਹਾਂਪੁਰਸ਼ ਨੇ, ਧੰਨ ਧੰਨ ਬਾਬਾ ਜੀਵਨ ਸਿੰਘ ਅਮਰ ਸ਼ਹੀਦ, ਜਿਨ੍ਹਾਂ ਦੀਆਂ ਬਦੌਲਤਾਂ ਦੇ ਅੱਜ ਆਪਾਂ ਇਸ ਮੰਚ ਤੇ ਖੜੇ ਨੇ ਤੇ ਬੇਝਿਜਕ ਹੋ ਕੇ ਬੋਲਦੇ ਆ। ਤੇ ਜੋ ਸਾਡੀ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਵੱਲੋਂ ਮਹਾਂਪੁਰਸ਼ਾਂ ਦੀ ਆਪਣੀ ਬਣਾਈ ਹੋਈ ਰੰਗਰੇਟਾ ਟਾਈਗਰ ਫੋਰਸ, ਜਿਸ ਵਿੱਚ ਮਹਾਂਪੁਰਸ਼ਾਂ ਨੇ ਮੈਨੂੰ ਜ਼ਿਲ੍ਹਾ ਗੁਰਦਾਸਪੁਰ ਦਾ ਮਾਣ ਸਨਮਾਨ ਦੇ ਕੇ ਪ੍ਰਧਾਨ ਚੁਣਿਆ ਸੀ, ਪਰ ਉਸ ਤੋਂ ਬਾਅਦ ਮਹਾਂਪੁਰਸ਼ਾਂ ਨੇ ਜੋ ਮੈਨੂੰ ਪੰਜਾਬ ਸੈਕਟਰੀ ਵੀ ਚੁਣਿਆ ਹੈ।
ਪ੍ਰਧਾਨ ਜੀ ਜ਼ਿਲ੍ਹਾ ਅੰਮ੍ਰਿਤਸਰ ਤੋਂ ਨੇ, ਉਹ ਪ੍ਰੈਸ ਰਿਪੋਰਟਰ ਸਾਹਿਬ ਨੇ, ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਸਾਡੇ ਇਸ ਮੰਚ ਸਮਾਗਮ ਦੇ ਜੋ ਸਾਡੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਯਾਦਗਾਰੀ ਦੇ ਵਿੱਚ ਦਾਸ ਨੂੰ ਜਾਂ ਸਾਡੇ ਮਹਾਂਪੁਰਸ਼ਾਂ ਨੂੰ, ਇਹਨਾਂ ਸੰਗਤਾਂ ਨੂੰ ਇੱਥੇ ਆਪਣੇ ਘਰ ਪਰਿਵਾਰ ਦੇ ਵਿੱਚ ਚਰਨ ਪਵਾਏ ਨੇ। ਆਪਾਂ ਤਹਿ ਦਿਲੋਂ ਆਪਣੀ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਵੱਲੋਂ ਆਪਣੇ ਵੀਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਇਸ ਸਟੇਜ ਦੇ ਉੱਪਰ ਆਣ ਕੇ ਵੀਰ ਜੀ ਥੋੜਾ ਜਿਹਾ ਆਪਣਾ ਕੋਈ 2 ਮਿੰਟ ਦਾ ਵਿਚਾਰ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਭ ਸੰਗਤਾਂ ਦਾ ਦਾਸ ਰਾਮ ਸਿੰਘ ਸ਼ੇਰਗਿੱਲ, ਜੋ ਕਿ ਅੱਜ ਬੜੇ ਚਿਰਾਂ ਤੋਂ ਬਾਬਾ ਜੀ ਦੇ ਨਾਲ ਵਿਚਾਰ ਇਸ ਤੇ ਚੱਲ ਰਹੀ ਸੀ ਕਿ ਕੋਈ ਸਾਡੀ ਕੌਮ ਦੇ ਉੱਤੇ ਜੋ ਰੰਗਰੇਟਾ ਟਾਈਗਰ ਫੋਰਸ ਤੋਂ ਬਾਬਾ ਜੀ ਨੇ ਬਣਾਈ ਹੈ ਫੋਰਸ, ਉਸ ਵਿੱਚ ਸ਼ਾਮਲ ਹੋਣ ਦੀ। ਇਸ ਗੱਲ ਨੂੰ ਘੱਟੋ ਘੱਟ ਵੀ ਮੇਰੇ ਖਿਆਲ 4 ਮਹੀਨੇ ਤੋਂ ਗੱਲ ਇਹ ਚੱਲ ਰਹੀ ਸੀ। ਤੇ ਬਾਬਾ ਜੀ ਨੂੰ ਮੈਂ ਇਹੋ ਬੇਨਤੀ ਕੀਤੀ, ਮੈਂ ਕਿਹਾ ਚਲੋ ਇੱਕ ਕੋਈ ਬਹੁਤ ਵਧੀਆ ਅੱਛਾ ਚੰਗਾ ਪਲੈਟਫਾਰਮ ਜਿਹੜਾ ਮੈਨੂੰ ਮਿਲ ਗਿਆ ਵਾ, ਤੇ ਮੈਂ ਕਿਹਾ ਵੀ ਅਸੀਂ ਜ਼ਰੂਰ ਸ਼ਾਮਲ ਮੈਂ ਹੋਣਾ ਚਾਹਾਂਗਾ ਇਹਦੇ ਵਿੱਚ। ਜੇ ਆ ਨਾ ਆਪਣਾ ਵੀਰ ਜੀ ਨੇ ਪਾਰਟੀਆਂ ਦੀ ਗੱਲ ਕੀਤੀ, ਪਾਰਟੀਆਂ 'ਚ ਮੈਂ ਵੀ ਬਹੁਤ ਰਿਹਾ ਵਾਂ। ਅਕਾਲੀ ਦਲ 'ਚ ਮੈਂ ਕਾਫੀ ਦੇਰ ਤੋਂ ਵੀ ਸ਼ਾਮਲ ਉਹਨਾਂ ਦੇ ਨਾਲ ਆ, ਕਾਂਗਰਸ ਨਾਲ ਵੀ ਕਾਫੀ ਲਿੰਕ ਰਹੇ ਨੇ, ਪਰ ਬਟ ਗੱਲ ਫਿਰ ਉਹ ਆ ਗਈ ਕਿ ਸਿਰਫ ਉਹਨਾਂ ਨੇ ਤਾਂ 5 ਸਾਲ ਬਾਅਦ ਹੀ ਆਉਣਾ ਵਾ, ਤੇ ਪਰ ਸਾਡੇ ਬਾਬਾ ਜੀ ਦੀ ਪਾਰਟੀ ਦੇ ਹਮੇਸ਼ਾ ਹੀ ਦਰ ਬਦਰ ਆ, ਜਦੋਂ ਮਰਜ਼ੀ ਉਹਨਾਂ ਨੂੰ ਯਾਦ ਕਰੋ।
ਤੇ ਜੋ ਚਲੋ ਮੈਂ ਬਾਬਾ ਜੀ ਦਾ, ਸਾਰੀਆਂ ਸੰਗਤਾਂ ਦਾ ਦਿਲੋਂ ਧੰਨਵਾਦ ਕਰਦਾ ਕਿ ਬਾਬਾ ਜੀ ਨੇ ਅੱਜ ਜੋ ਮੈਨੂੰ ਇਹ ਜ਼ਿੰਮੇਵਾਰੀ ਦੇ ਰਹੇ ਨੇ ਬਾਬਾ ਦਰਸ਼ਨ ਸਿੰਘ ਜੀ, ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਹਾਂ ਤੇ ਸਾਰਿਆਂ ਦਾ ਮੈਂ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜੋ ਬਾਬਾ ਜੀ ਮੈਨੂੰ ਜ਼ਿੰਮੇਵਾਰੀ ਅੱਜ ਇਹ ਦੇ ਕੇ ਜਾ ਰਹੇ ਨੇ, ਮੈਂ ਤਨੋਂ ਮਨੋਂ ਹੋ ਕੇ ਜ਼ਰੂਰ ਨਿਭਾਵਾਂਗਾ ਤੇ ਤਰਬਦਰ ਹਰ ਵੇਲੇ ਤਿਆਰ ਰਵਾਂਗਾ। ਜਿੱਥੇ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਲੋੜ ਪੈਂਦੀ ਆ, ਅਸੀਂ ਜ਼ਰੂਰ ਸ਼ਾਮਲ ਹੋਵਾਂਗੇ, ਪਹੁੰਚਾਂਗੇ ਜ਼ਰੂਰ ਉੱਥੇ, ਹੋਰ ਵੀ ਸੰਗਤਾਂ ਆਪਣੇ ਨਾਲ ਜੁੜਾਂਗੇ, ਖਾਸ ਕਰਕੇ ਇਸ ਤੌਰ ਦੇ ਉੱਤੇ ਕਿਉਂਕਿ ਸਾਡੀ ਜੋ ਇੱਕ ਮਹਾਨ ਯੋਧੇ ਸ਼ਹੀਦ ਬਾਬਾ ਜੀਵਨ ਸਿੰਘ ਜੀ ਜੋ ਹੋਏ ਨੇ, ਖਾਸ ਕਰਕੇ ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਕਿ ਮੈਂ ਉਸ ਕੌਮ ਦੇ ਨਾਲ ਜੁੜ ਰਿਹਾ ਵਾਂ ਕਿ ਚਲੋ ਅਸੀਂ ਸਿਰ ਤੋਂ ਭਾਵੇਂ ਜ਼ਰੂਰ ਘੋਨੇ ਮੋਨੇ ਆ, ਪਰ ਸਾਡੇ ਖੂਨ ਵਿੱਚ ਤੇ ਜੋ ਸਾਡੀ ਅੰਦਰ ਵਾ ਗੱਲ, ਉਹ ਤੇ ਸਾਡੀ ਸ਼ਹੀਦੀ ਜੋ ਬਾਬਾ ਜੀਵਨ ਸਿੰਘ ਜੀ ਕਰ ਗਏ ਹੈ ਤੇ ਅਸੀਂ ਉਹਨਾਂ ਚੋਂ ਹੀ ਆ ਨਾ, ਸਾਡੀ ਬਰਾਦਰੀ ਉਹੀ ਆ ਨਾ। ਇਸ ਕਰਕੇ ਇੱਥੇ ਚਲੋ ਬਰਾਦਰੀ ਦਾ ਮਸਲਾ ਨਹੀਂ ਸੀ, ਪਰ ਚੰਦ ਲੋਕ ਜੋ ਹੈਗੇ ਨੇ ਜੋ ਇਸ ਚੀਜ਼ਾਂ ਦੇ ਉੱਤੇ ਕਿਰੰਤੂ ਪਰੰਤੂ ਜ਼ਰੂਰ ਕਰਦੇ ਨੇ। ਤੇ ਬਾਕੀ ਚਲੋ ਸਭ ਸੰਗਤਾਂ ਆਪ ਜਾਣੂ ਹੋ ਤੇ ਇਹ ਸਭ ਸੰਗਤਾਂ ਨਾਲ ਮੈਂ ਸਭ ਕੁਝ ਜੇ ਕੋਈ ਬੋਲਿਆ ਚੱਲਿਆ ਖਿਮਾ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬੈਠੇ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਗਜਾਈਏ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਵਡਭਾਗਾ ਦਿਨ ਹੈ ਕਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਉਹਨਾਂ ਦੀ ਨਿੱਘੀ ਗੋਦ ਵਿੱਚ ਬੈਠ ਕੇ ਆਪਾਂ ਅੱਜ ਧੰਨ ਧੰਨ ਸ਼੍ਰੋਮਣੀ ਜਰਨੈਲ ਪੰਥ ਦੇ ਮਹਾਨ ਸ਼ਹੀਦ ਬਾਬਾ ਜੀਵਨ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਿਹਾੜੇ ਨੂੰ ਬੜੀ ਸ਼ਰਧਾ ਅਤੇ ਧੂਮ-ਧਾਮ ਦੇ ਨਾਲ ਮਨਾ ਰਹੇ ਹਾਂ। ਤੇ ਅੱਜ ਇਸ ਮੌਕੇ ਦੇ ਉੱਤੇ ਇੱਕ ਜਥੇਬੰਦੀ ਵੱਲੋਂ ਇੱਕ ਅਹਿਮ ਜਿਹੜਾ ਮਾਣ ਸਨਮਾਨ ਜਿਹੜਾ ਵਾ ਅਹੁਦਾ ਦੇ ਕੇ ਵੀ ਨਿਵਾਜਿਆ ਜਾ ਰਿਹਾ ਹੈ। ਤੇ ਇਸ ਮੌਕੇ ਤੇ ਸਭ ਤੋਂ ਪਹਿਲਾਂ ਮੈਂ ਭਾਈ ਸਾਹਿਬ ਭਾਈ ਰਾਮ ਸਿੰਘ ਜੀ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਬਹੁਤ ਵਧੀਆ ਕਾਰਗੁਜ਼ਾਰੀ ਕਰਕੇ ਤੇ ਬੜਾ ਵਧੀਆ ਸਮਾਗਮ ਕਰਵਾਇਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜਿਹੜਾ ਇਹ ਸਮਾਗਮ ਹੋ ਰਿਹਾ।
ਇਹਦੇ ਸਾਰੇ ਪ੍ਰਬੰਧ ਜਿਹੜੇ ਨੇ ਭਾਈ ਸਾਹਿਬ ਭਾਈ ਰਾਮ ਸਿੰਘ ਜੀ ਨੇ ਨਿਭਾਏ ਨੇ, ਕੀਤੇ ਨੇ ਤੇ ਇਹ ਇਸ ਗੱਲੋਂ ਵੀ ਵਧਾਈ ਦੇ ਪਾਤਰ ਨੇ। ਤੇ ਤੁਸੀਂ ਧਿਆਨ ਨਾਲ ਇਹ ਸੁਣਨ ਦੀ ਕਿਰਪਾਲਤਾ ਕਰਨੀ। ਬੀਬੀ ਭੈਣ ਜੀ ਰਾਜਵਿੰਦਰ ਕੌਰ ਜੀ ਮੈਨੂੰ ਦੱਸਣ ਨਹੀਂ ਡੇ ਕਿਤੇ। ਉਹਨਾਂ ਵੀ ਦੇਖੋ ਭਾਈ, ਇਹ ਜਿਹੜਾ ਸੰਘਰਸ਼ ਆ, ਇਹ ਸੰਘਰਸ਼ ਜਿਹੜਾ ਕਿਸੇ ਇਕੱਲੇ ਦਾ ਸੰਘਰਸ਼ ਨਹੀਂ ਆ। ਇਸ ਸੰਘਰਸ਼ ਨੂੰ ਮੈਂ ਪਹਿਲਾਂ ਵੀ ਸਰਬਜੀਤ ਸਿੰਘ ਜੀ ਜਿਹੜੇ ਸਾਡੇ ਆਗੂ ਨੇ, ਉਹਨਾਂ ਦੇ ਰਾਹੀਂ ਮੈਂ ਇਹ 4-5-7 ਦਿਨ ਪਹਿਲਾਂ ਇੱਕ ਮੈਸੇਜ ਪਵਾਇਆ ਸੀ, ਜਿਹਦੇ ਵਿੱਚ ਮੈਂ ਇਹ ਗੱਲ ਕਹੀ ਸੀ ਵੀ 1 ਦਸੰਬਰ ਨੂੰ ਜਿਹੜਾ ਵਾ ਅਸੀਂ ਇੱਕ ਅਹੁਦੇ ਦਾ ਐਲਾਨ ਕਰਨਾ ਵਾ, ਉਹਦੇ ਕਰਕੇ ਅਸੀਂ 1 ਦਸੰਬਰ ਤੋਂ ਤੇ ਨਹੀਂ, 1 ਦਸੰਬਰ ਤੋਂ ਬਾਅਦ ਵਿੱਚ ਅਸੀਂ ਸਮਾਜ ਜੋੜੋ ਪ੍ਰੋਗਰਾਮ ਜਿਹੜਾ ਉਲੀਕਿਆ ਵਾ, ਉਹ ਪਿੰਡ ਪਿੰਡ ਦੇ ਵਿੱਚ ਜਿਹੜਾ ਵਾ ਉਹ ਅਸੀਂ ਕਰ ਰਹੇ ਹਾਂ। ਦੱਬੇ ਕੁਚਲੇ ਲੋਕ ਨੇ ਜਾਂ ਜਿਨ੍ਹਾਂ ਉੱਤੇ ਧੱਕੇਸ਼ਾਹੀਆਂ ਹੁੰਦੀਆਂ ਨੇ, ਉਹਨਾਂ ਦੇ ਉੱਤੇ, ਉਹਨਾਂ ਦੇ ਹੱਕ ਦੇ ਵਿੱਚ ਸਾਨੂੰ ਕਿਤੇ ਵੀ ਜਾਣਾ ਪਊਗਾ, ਅਸੀਂ ਉੱਥੇ ਜਾ ਕੇ ਉਹਨਾਂ ਦੀ ਮਦਦ ਕਰਾਂਗੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ। ਹਾਂਜੀ, ਅੱਜ ਤੁਹਾਨੂੰ ਅਹੁਦਾ ਮਿਲਿਆ, ਕੀ ਕਹਿਣਾ ਚਾਹੋਗੇ ਅੱਜ?
ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇਸ ਸ਼ੁਭ ਮੌਕੇ 'ਤੇ ਮੈਂ ਆਪ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਕਿ ਜੋ ਅੱਜ ਬਾਬਾ ਜੀ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਪੂਰੇ ਤਹਿ ਦਿਲ ਨਾਲ ਤਨ ਮਨ ਇੱਕ ਹੋ ਕੇ ਰਾਤ ਦਿਨ ਇਸ ਨੂੰ ਨਿਭਾਵਾਂਗੇ ਅਤੇ ਇਸ ਦਿਲ 'ਤੇ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਬਾਬਾ ਜੀ, ਅਹੁਦਾ ਦੇ ਕੇ ਤੁਸੀਂ ਨਿਵਾਜਿਆ, ਕੀ ਇਹਨਾਂ ਨੂੰ ਉਦੇਸ਼ ਦੇਣਾ ਚਾਹੋਗੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਮਾਤਾ ਗੰਗਾ ਜੀ ਨਗਰ, ਭਾਈ ਮੰਝ ਰੋਡ, ਤਰਨ ਤਾਰਨ ਰੋਡ, ਅੰਮ੍ਰਿਤਸਰ ਵਿਖੇ ਜਿਹੜਾ ਵਾ ਇਹ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਯਾਦ ਵਿੱਚ ਜਿਹੜਾ ਧਾਰਮਿਕ ਸਮਾਗਮ ਜਿਹੜਾ ਰਾਮ ਸਿੰਘ ਜੀ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਕਰਵਾਇਆ ਗਿਆ ਅਤੇ ਜਿਹਦੇ ਵਿੱਚ ਦਾਸ ਨੂੰ ਅਤੇ ਸਾਡੇ ਦਲ ਪੰਥ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਮਿਸਲ ਸ਼ਹੀਦ ਬਾਬਾ ਵੀਰ ਸਿੰਘ ਜੀ ਰੰਗਰੇਟਾ 1300 ਘੋੜਸਵਾਰ ਪੰਜਾਬ ਭਾਰਤ ਵਿਸ਼ਵ ਸੱਦਿਆ ਗਿਆ ਅਤੇ ਜਿਹਦੇ ਵਿੱਚ ਸਾਡੇ ਦਲ ਪੰਥ ਦੀਆਂ ਫੌਜਾਂ ਵੀ ਆਈਆਂ ਅਤੇ ਰੰਗਰੇਟਾ ਟਾਈਗਰ ਫੋਰਸ ਦੀਆਂ ਜਿਹੜੀਆਂ ਸੰਗਤਾਂ ਵੀ ਜਿਹੜੀਆਂ ਪਹੁੰਚੀਆਂ ਨੇ। ਇਹਦੇ ਵਿੱਚ ਅੱਜ ਸਰਬਸੰਮਤੀ ਦੇ ਨਾਲ ਇਹ ਸਾਰੀ ਸਾਡੇ ਦਲ ਨੇ, ਸਾਡੀ ਸੰਸਥਾ ਨੇ ਇਹ ਫੈਸਲਾ ਕੀਤਾ ਆ ਕਿ ਰਾਮ ਸਿੰਘ ਜੀ ਜਿਹੜੇ ਨੇ ਸਾਡੇ, ਇਹ ਪਹਿਲਾਂ ਵੀ ਲੋਕ ਭਲਾਈ ਦੇ ਕੰਮ ਕਰਦੇ ਨੇ ਅਤੇ ਬਹੁਤ ਨੇਕ ਨੇ, ਚੰਗੇ ਇਨਸਾਨ ਨੇ ਅਤੇ ਇਹਨਾਂ ਦੀਆਂ ਸੇਵਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਇਹਨਾਂ ਨੂੰ ਰੰਗਰੇਟਾ ਟਾਈਗਰ ਫੋਰਸ ਜਿਹੜੀ ਸਾਡੀ ਸੰਸਥਾ ਉਹਦੇ ਵੱਲੋਂ ਜ਼ਿਲ੍ਹਾ ਅੰਮ੍ਰਿਤਸਰ ਦਾ ਪ੍ਰਧਾਨ ਨਿਯੁਕਤ ਕੀਤਾ ਆ। ਅਤੇ ਮੈਂ ਇਹਨਾਂ ਦੇ ਕੋਲੋਂ ਆਸ ਕਰਦਾ, ਭਾਈ ਰਾਮ ਸਿੰਘ ਜੀ ਦੇ ਕੋਲੋਂ ਵੀ ਇਹ ਤਨ ਮਨ ਧਨ ਦੇ ਨਾਲ ਜਿਹੜਾ ਵਾ ਲੋਕ ਭਲਾਈ ਦੇ ਕੰਮਾਂ ਵਾਸਤੇ ਇਹ ਕੰਮ ਕਰਦੇ ਰਹਿਣਗੇ ਤੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਦੇ ਰਹਿਣਗੇ ਤੇ ਕਿਸੇ ਕਿਸਮ ਦਾ ਵੀ ਜਿਹੜਾ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਣਗੇ। ਇਹਨਾਂ ਲਫ਼ਜ਼ਾਂ ਦੇ ਨਾਲ ਸਾਰੀ ਸੰਗਤ ਦਾ ਧੰਨਵਾਦ ਤੇ ਭਾਈ ਰਾਮ ਸਿੰਘ ਜੀ ਦਾ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.